ਦੋਸਤੋ, ਜਿਹੜੀ ਅੱਜ ਮੈਂ ਤੁਹਾਨੂੰ ਆਹ ਚੀਜ਼ ਦਿਖਾਉਣ ਜਾ ਰਿਹਾ, ਇਹ ਡੈਕ ਆ। ਇਹਨੂੰ ਇਹ ਪੁਰਾਣੇ ਜਮਾਨੇ ਦਾ ਡੀਜੇ ਸਮਝ ਲਓ। ਮਨੋਰੰਜਨ ਦਾ ਸਿਰਫ ਇੱਕੋ ਇੱਕ ਸਾਧਨ ਹੁੰਦਾ ਸੀ ਰੇਡੀਓ ਤੋਂ ਬਾਅਦ ਇਹ ਹੁੰਦਾ ਸੀ। ਹੁਣ ਰੇਡੀਓ ਤਾਂ ਇਹ ਹੁੰਦਾ ਸੀ ਕਿ ਆਪਣੇ ਹਿਸਾਬ ਨਾਲ ਆਪੇ ਚੱਲਦਾ ਹੁੰਦਾ ਸੀ। ਜਿਹੜਾ ਰੇਡੀਓ ਹੁੰਦਾ ਸੀ, ਰੇਡੀਓ ਆਪਣੇ ਹਿਸਾਬ ਨਾਲ ਆਪੇ ਚੱਲਦਾ ਹੁੰਦਾ ਸੀ, ਗੀਤ ਉੱਥੇ ਆਪਣੇ ਹਿਸਾਬ ਨਾਲ ਚੱਲਦੇ ਸੀ। ਪਰ ਇਹ ਆਪਾਂ ਅੱਜ ਕੱਲ੍ਹ ਦੇ ਮੋਬਾਈਲਾਂ ਦੀ ਤਰ੍ਹਾਂ ਜਿਹੜੇ ਮਰਜ਼ੀ ਸੌਂਗ ਆ, ਜਿਹੜੀ ਮਰਜ਼ੀ ਕੈਸਟ ਲਿਆ ਕੇ ਆਪਾਂ ਸੁਣ ਸਕਦੇ ਸੀ, ਪਰ ਉਹਦੇ 'ਚ ਇਹ ਕੋਈ ਔਨਲਾਈਨ ਸਿਸਟਮ ਜਾਂ ਉਹ ਕੋਈ ਚੀਜ਼ ਨਹੀਂ ਹੁੰਦੀ ਸੀ ਇਹਦੇ 'ਚ। ਦੋਸਤੋ, ਕੀ ਹੁੰਦਾ ਸੀ, ਇਹਦੇ 'ਚ ਇੱਕ ਕੈਸਟ ਪੈਂਦੀ ਸੀ, ਉਹ ਹੀ ਉਹਦੇ ਨਾਲ ਹੀ ਚੱਲਦਾ ਸੀ। ਆਹ ਦੇਖੋ ਹੁਣ ਜਿਵੇਂ ਆਹ ਦੇਖੋ, ਇਸ ਤਰ੍ਹਾਂ ਆਪਣੇ ਆਪ ਹੀ ਇਹ ਬਾਹਰ ਆ ਜਾਂਦਾ ਸੀ ਇਹਦਾ, ਤੇ ਇਹਦੇ ਵਿੱਚ ਇੱਕ ਕੈਸਟ ਹੁੰਦੀ ਸੀ। ਆਹ ਦੇਖੋ, ਇਹਨੂੰ ਕਹਿੰਦੇ ਸੀ ਕੈਸਟ, ਰੀਲ ਵੀ ਕਹਿੰਦੇ ਸੀ ਪੰਜਾਬੀ 'ਚ। ਪਿੰਡਾਂ ਵਾਲੇ ਲੋਕ ਸਾਡੇ ਵਰਗੇ ਰੀਲ ਵੀ ਕਹਿੰਦੇ ਸੀ, ਪਰ ਕੈਸਟ ਹੁੰਦੀ ਸੀ। ਤੇ ਇਹਦੇ ਵਿੱਚ ਇੱਕ ਆਹ ਦੇਖੋ, ਦਿਖਾਉਣਾ ਮੈਂ ਤੁਹਾਨੂੰ, ਬਰੀਕ ਜਿਹਾ ਫੀਤਾ ਹੁੰਦਾ ਸੀ। ਆ ਉਧਰ ਦੇਖੀ, ਕੈਮਰੇ ਵਿੱਚ ਦੇਖ, ਇੱਕ ਬਰੀਕ ਜਿਹਾ ਫੀਤਾ ਹੁੰਦਾ ਸੀ ਜਿਹਦੇ ਜਿਹੜਾ ਇਹਦੇ ਵਿੱਚ ਚੱਲਦਾ ਸੀ। ਆ ਦੋ ਚੱਕਰੀਆਂ ਜਿਹੀਆਂ ਸੀ, ਇਧਰੋਂ ਇੱਧਰ ਤੇ ਇਧਰੋਂ ਇੱਧਰ ਚੱਲਦੀਆਂ ਰਹਿੰਦੀਆਂ ਸੀ। ਆ ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਇਹਦੇ ਵਿੱਚ ਇਹ ਚੱਲਦਾ ਸੀ ਫੀਤਾ ਜਿਹਾ, ਆਹ ਵਾਲਾ ਇਸ ਤਰ੍ਹਾਂ ਚੱਲਦਾ ਸੀ ਇਹਦੇ ਵਿੱਚ, ਠੀਕ ਹੈ। ਹੁਣ ਇਹਦੇ ਵਿੱਚ ਦੋ ਲੱਗਿਆ, ਇਸ ਤਰ੍ਹਾਂ ਚੱਲਦੀ ਸੀ ਇਹ ਕੈਸਟ, ਇਸ ਤਰ੍ਹਾਂ ਪੈਂਦੀ ਸੀ ਤੇ ਇਸ ਤਰ੍ਹਾਂ ਇਹ ਚੱਲਦੀ ਰਹਿੰਦੀ ਸੀ। ਇਹਦੇ ਥੱਲੇ ਤੇ ਹੈੱਡ ਲੱਗਿਆ ਇੱਕ, ਮੈਂ ਦਿਖਾਊਂਗਾ ਤੁਹਾਨੂੰ ਬਾਅਦ ਚ ਨੇੜੇ ਕਰਕੇ। ਹੈੱਡ ਲੱਗਿਆ, ਹੈੱਡ ਦੇ ਉੱਤੇ ਜਦੋਂ ਕੈਸਟ ਚ ਰਗੜ ਕੇ ਚੱਲਦੀ ਸੀ ਤਾਂ ਇਹਦੇ ਵਿੱਚੋਂ ਸਾਊਂਡ ਨਿਕਲਦਾ ਸੀ, ਜਿਹੜਾ ਗੀਤ ਹੁੰਦਾ ਸੀ, ਜਿਹੜਾ ਵੀ ਆਪਾਂ ਪੰਜਾਬੀ ਗੀਤ ਚੱਲਦੇ ਸੀ ਸਾਰੇ ਇਹਦੇ ਰਾਹੀਂ ਚੱਲਦੇ ਸੀ, ਅੱਗੇ ਇਸੇ ਡਿੱਕ ਰਾਹੀਂ ਚੱਲਦੇ ਸੀ। ਆ ਦੇਖੋ ਦੋਸਤੋ, ਇਸ ਤਰ੍ਹਾਂ ਇਹਦੀ ਕੈਸਟ ਆ ਜਿਹੜੀ ਪੈ ਜਾਂਦੀ ਸੀ ਤੇ ਇਸ ਤਰ੍ਹਾਂ ਇਹਨੂੰ ਬੰਦ ਕਰਕੇ ਆਹ ਇਹਦਾ ਪਲੇ ਬਟਨ ਸੀ, ਆਹ ਵਾਲਾ ਇਹਦਾ ਪਲੇ ਬਟਨ ਸੀ। ਇਸ ਤਰ੍ਹਾਂ ਪਲੇ ਹੋ ਜਾਂਦਾ ਸੀ ਤੇ ਫਿਰ ਇਹ ਚੱਲਣ ਸੌਂਗ ਆ ਜਿਹੜਾ ਚੱਲਣਾ ਸ਼ੁਰੂ ਹੋ ਜਾਂਦਾ ਸੀ। ਤੇ ਜਿਹੜੀ ਕੈਸਟ ਆ ਤਕਰੀਬਨ ਅੱਧੇ ਘੰਟੇ ਦੀ ਹੁੰਦੀ ਸੀ ਸਾਰੀ, ਅੱਧੇ ਪੌਣੇ ਘੰਟੇ ਦੀ ਕੈਸਟ ਹੁੰਦੀ ਸੀ, ਜ਼ਿਆਦਾ ਨਹੀਂ ਸੀ। ਵੱਧ ਤੋਂ ਵੱਧ ਕੈਸਟ ਅੱਧੇ ਘੰਟੇ ਦੀ ਹੁੰਦੀ ਸੀ। ਪੰਜ ਗੀਤ ਇੱਕ ਪਾਸੇ ਹੁੰਦੇ ਸੀ, ਚਾਰ ਜਾਂ ਪੰਜ ਗੀਤ ਹੀ ਇੱਕ ਪਾਸੇ ਹੁੰਦੇ ਸੀ, ਯਾਨੀ ਕਿ ਟੋਟਲ ਸੱਤ ਅੱਠ ਗੀਤ ਹੁੰਦੇ ਸੀ ਇਹਦੇ 'ਚ, ਬਾਹਲੇ ਗੀਤ ਨਹੀਂ ਹੁੰਦੇ ਸੀ। ਇੱਕ ਕਲਾਕਾਰ ਹੁਣ ਜਿਵੇਂ ਸਿੰਗਲ ਸਿੰਗਲ ਕੈਸਟ ਕੱਢਦਾ ਕੋਈ ਵੀ ਕਲਾਕਾਰ, ਗੁਰਦਾਸ ਮਾਨ ਜਾਂ ਬੱਬੂ ਮਾਨ ਜਾਂ ਕੋਈ ਵੀ ਕਲਾਕਾਰ ਹੁੰਦਾ ਸੀ ਉਸ ਟਾਈਮ ਦਾ, ਉਹ ਕੀ ਕਰਦਾ ਸੀ, ਨੇੜੇ ਆ ਜਾ, ਉਹ ਉਹ ਕੀ ਕਰਦਾ ਸੀ, ਉਹ ਇਸ ਦੂਜਾ ਉਹ ਇੱਕ ਕੈਸਟ ਬਣਾਉਂਦਾ ਸੀ। ਜਦੋਂ ਵੀ ਬਣਾਉਂਦਾ ਸੀ ਇੱਕ ਕੈਸਟ ਬਣਾਉਂਦਾ ਸੀ ਤਾਂ ਇਸ ਤਰ੍ਹਾਂ ਉਹਨੂੰ ਵਿੱਚ ਪਾਇਆ ਦਿੱਤਾ ਜਾਂਦਾ ਸੀ ਤੇ ਇਸ ਤਰ੍ਹਾਂ ਨੂੰ ਇੱਥੇ ਪਲੇ ਹੁੰਦੀ ਸੀ, ਮੰਨ ਲਓ ਚੱਲਣਾ ਸ਼ੁਰੂ ਹੁੰਦਾ। ਜੇਕਰ ਆਪਾਂ ਇਹਨੂੰ ਅੱਗੇ ਪਿੱਛੇ ਕਰਨਾ ਹੁੰਦਾ ਸੀ, ਜਦੋਂ ਆਹ ਇਹਦਾ ਰਿਵਰਸ ਫਾਰਵਰਡ ਸੀ, ਅੱਗੇ ਭੱਜ ਜਾਂਦੀ ਸੀ, ਅੱਗੇ ਅੱਗੇ ਕੈਸਟ ਆ ਜਿਹੜੀ, ਅੱਗੇ ਗੀਤ ਨੂੰ ਲੰਘਾਉਣਾ ਹੁੰਦਾ ਸੀ ਤਾਂ ਅੱਗੇ ਜਲ ਚਲਾ ਜਾਂਦਾ ਸੀ। ਆਹ ਇਹਦਾ ਰਿਵਰਸ ਬਟਨ ਆ, ਜਿਹਦੇ ਨਾਲ ਇਹ ਕੀ ਹੈ, ਪਿੱਛੇ ਨੂੰ ਭਜਾ ਕੇ ਆਵਾ, ਜੇ ਕੈਸਟ ਨੂੰ ਬੈਕ ਕਰਨਾ ਤਾਂ ਉਹ ਹੁੰਦਾ ਸੀ। ਤੇ ਆਹ ਸਟਾਪ ਹੁੰਦਾ, ਆਹ ਆਹ ਇਹਦੇ ਨਾਲ ਸਟਾਪ ਹੋ ਜਾਂਦਾ ਸੀ ਸਾਰਾ ਕੁਝ ਹੀ, ਠੀਕ ਹੈ। ਇੱਥੋਂ ਵੀ ਸਟਾਪ ਹੁੰਦਾ ਸੀ। ਆਹ ਪਾਊਜ਼ ਬਟਨ ਸੀ ਜਿਹਦੇ ਨਾਲ ਰੁਕ ਜਾਂਦਾ ਸੀ। ਤੇ ਆਹ ਆਵਾਜ਼ ਵਾਸਤੇ ਮੇਨ ਬਟਨ ਹੁੰਦੇ ਸੀ। ਤੇ ਆਹ ਜਿਹੜਾ ਹੁੰਦਾ ਸੀ, ਇਹ ਹੁੰਦਾ ਸੀ ਮੰਨ ਲਓ ਆਵਾਜ਼ ਦੇ ਛਣਕਾਰ, ਬੇਸ ਬੂਸਟ, ਟਰੈਬ ਬੇਸ, ਇਹ ਇਹ ਚੀਜ਼ਾਂ ਹੁੰਦੀਆਂ ਸੀ। ਆਹ ਪਾਵਰ ਹੁੰਦੀ ਸੀ ਇਹਦੀ, ਠੀਕ ਹੈ ਜੀ। ਇਹਦੇ 'ਚ ਹੋਰ ਚੀਜ਼ ਵੀ ਦਿਖਾਉਣਾ ਮੈਂ, ਦੇਖੋ ਇਹਦੇ 'ਚ ਨਾ ਦੋ ਸਪੀਕਰ ਲੱਗਦੇ ਸੀ। ਆਹ ਇੱਕ ਸਪੀਕਰ ਦਾ ਫੰਕਸ਼ਨ ਸੀ, ਆਹ ਦੂਜੇ ਸਪੀਕਰ ਸਪੀਕਰ ਦਾ ਫੰਕਸ਼ਨ ਸੀ। ਤੇ ਤੇ ਆਹ ਇਹਦੇ 'ਚ ਇੰਡੀਕੇਟਰ ਹੁੰਦੇ ਸੀ, ਚੱਲਦੇ ਬਹੁਤ ਸੋਹਣੇ ਚੱਲਦੇ ਸੀ ਜਦੋਂ ਕੋਈ ਗੀਤ ਚੱਲਦਾ ਸੀ। ਅੱਗੇ ਹੁਣ ਦਿਖਾਉਣਾ ਮੈਂ ਤੁਹਾਨੂੰ, ਆਹ ਦੇਖੋ ਇਹਦੇ ਦੋ ਸਪੀਕਰ ਲੱਗਦੇ, ਥੱਲੇ ਬੈਠ ਜਾ, ਥੱਲੇ ਬੈਠਾ ਰਹਿ, ਥੱਲੇ। ਦੋ ਸਪੀਕਰ ਲੱਗਦੇ ਸੀ, ਇੱਕ ਇੱਕ ਸਪੀਕਰ ਇੱਥੇ ਲੱਗ ਜਾਂਦਾ ਸੀ, ਇੱਕ ਇੱਥੇ ਲੱਗ ਜਾਂਦਾ ਸੀ। ਹਾਂ ਦੋਸਤੋ, ਇਹ ਬਾਰਾਂ ਵੋਲਟੇਜ ਤੇ ਵੀ ਚੱਲ ਜਾਂਦਾ ਸੀ, ਇਹ ਬਾਰਾਂ ਵੋਲਟੇਜ ਤੇ ਵੀ ਚੱਲ ਜਾਂਦਾ ਸੀ, ਯਾਨੀ ਕਿ ਇੱਥੇ ਆਵੇ ਪਲੱਸ ਵਾਲਾ, ਇੱਥੇ ਮਾਈਨਸ ਵਾਲਾ ਲੱਗ ਜਾਂਦਾ ਸੀ। ਆਹ ਦੋ ਸੌ ਵੀਹ ਵੋਲਟੇਜ ਦੀ ਤਾਰ ਆ। ਤੇ ਬਾਕੀ ਹੋਰ ਵੀ ਤੁਹਾਨੂੰ ਜਾਣਕਾਰੀ ਫਿਰ ਅਗਲੀ ਵੀਡੀਓ ਦੇਵਾਂਗੇ। ਧੰਨਵਾਦ, thank you.